ਕੀ ਨਾਮ ਭੈਣ ਜੀ?
ਗੁਰਮੀਤ ਕੌਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਆ ਇੰਦਰਾ ਕਲੋਨੀ।
88 ਫੁੱਟ ਰੋਡ ਤੇ।
88 ਫੁੱਟ ਰੋਡ ਤੇ।
ਇੰਦਰਾ ਕਲੋਨੀ।
ਨਿਰੰਕਾਰੀ ਭਵਨ ਲੱਗੇ।
ਕੀ ਗੱਲਬਾਤ
ਕੀ ਗੱਲ ਹੋਈ? ਤੁਸੀਂ ਨਾ ਬੋਲੋ ਭਾਜੀ।
ਤੇ ਕੰਮ ਤੇ ਜਾਣ ਡੇ ਸੀ ਨਿੱਕਾ ਮੁੰਡਾ ਤੇ ਇਹ ਦੋਵੇਂ ਹੀ, ਉਹਨੂੰ ਛੱਡਣ ਜਾਣ ਡਿਆ, ਮਗਰ ਮਗਰ ਅਸੀਂ ਵੀ ਜਾਣ ਡੇ, ਅਸੀਂ ਵੀ ਚੱਲੇ, ਮੈਂ ਪੈਲਸ 'ਚ ਜਾਂਦੀ ਆ, ਦਿਹਾੜੀ ਦਿਹੂੜੀ ਲਾਉਣ ਜਾਂਦੀ ਆ।
ਕਿੰਨੇ ਵਜੇ ਦੀ ਗੱਲ ਹੈ?
ਸਵੇਰੇ 8 ਕੁ ਵਜੇ ਦੀ ਗੱਲ ਹੋਣੀ ਆ।
ਕੀ ਗੱਲ ਹੋਈ ਸਾਰੀ?
ਇਸ ਤਰ੍ਹਾਂ ਇਹ ਜਾਣ ਡੇ ਉਧਰੋਂ, ਉਧਰੋਂ ਇਹ ਆਉਣ ਡੇ, ਇਧਰੋਂ ਇਹ ਜਾਣ ਡੇ ਆ। ਇਹਨੇ ਲਿਆ ਕੇ ਇਸੇ ਹੱਥੀ ਮੁੰਡਾ ਤੇ ਇਸੇ ਹੱਥੀ ਸਾਹਮਣੇ ਗੱਡੀ ਲਿਆ ਕੇ ਨੇ ਉਹਦੇ ਵਿੱਚ ਮਾਰਤਾ।
ਕਿਹੜੀ ਗੱਡੀ?
ਬੇਟਾ ਕਿਹਦੇ ਤੇ ਹੈਗਾ ਸੀ, ਰੂਟੀਨ ਦੀ ਤਰ੍ਹਾਂ
ਉਹ ਮੋਟਰਸਾਈਕਲ ਤੇ ਹੀ।
ਧੁੰਦ ਦੇ ਕਾਰਨ ਹੋਇਆ ਜਾਂ ਕੀ ਕਾਰਨ ਹੈ?
ਧੁੰਦ ਵੀ ਹੈਗੀ, ਪਰ ਇਹਨਾਂ ਨੂੰ ਪਤਾ ਵੀ ਤੇ ਲੱਗਦਾ ਵਾ, ਇੰਨੀ ਗੱਡੀ ਦੇ ਵਿੱਚ ਧੁੰਦ ਕਿਉਂ ਨਹੀਂ ਪਤਾ ਲੱਗਦਾ? ਸਾਨੂੰ ਲੱਭਣ ਦੀ ਮਗਰ ਗੱਡੀ। ਇਹਨਾਂ ਨੂੰ ਤਾਂ ਲੱਭਦੀ ਗੱਡੀ, ਉਹ ਛੋਟਾ ਹਾਥੀ ਵਾ ਦੁੰਦੀ ਵੇਰ ਕੇ ਡੇਰੀ ਚਲਾਇਆ।
ਤੇ ਕਿੰਨੇ ਸਾਲਾਂ ਦਾ ਤੁਹਾਡਾ ਬੇਟਾ ਹੈਗਾ?
18 ਸਾਲ ਦਾ। 18 ਸਾਲ ਦਾ ਬੇਟਾ ਮੇਰਾ।
ਤੇ ਜਿਨ੍ਹਾਂ ਵੱਲੋਂ ਮਾਰਿਆ ਗਿਆ, ਮੌਕੇ ਤੇ ਭੱਜ ਗਏ ਜਾਂ ਕਾਬੂ ਕੀਤਾ ਗਿਆ ਹੈ?
ਗੱਡੀ 'ਚ ਆਟੋ ਕਰਾ ਕੇ ਤੇ ਬਾਹਰ ਗਏ ਆ। ਆ ਮੇਰਾ ਛੋਟਾ ਬੇਟਾ, ਉਹਨੂੰ ਇਕੱਲੇ ਨੂੰ ਹਸਪਤਾਲ ਚਲ ਕੇ ਲਿਆ ਕੇ, ਉਹ ਨਿੱਕਾ ਪੱਟਾ ਤੇ ਪਾ ਕੇ ਲੈ ਗਿਆ। ਇਹ ਲਾਗੇ ਵੀ ਨਹੀਂ ਖਲੋਤੇ ਮੇਰੇ ਪੁੱਤ ਦੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੇਰਾ ਪੁੱਤ, ਮੈਨੂੰ ਇਨਸਾਫ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣ ਨੂੰ ਇਹਨੂੰ ਕਹਿ, ਨਹੀਂ ਤੇ ਮੈਂ ਇੱਥੇ ਸਜ਼ਾ ਕਰਾਊਂ ਫਿਰ। ਮੇਰਾ ਪੁੱਤ ਚਾਹੀਦਾ ਵਾ, ਮੇਰਾ ਪੁੱਤ।
ਕਿਹਦੀ ਗਲਤੀ ਮੰਨਦੇ ਹੋ ਜੀ?
ਗਲਤੀ ਗੱਡੀ ਵਾਲਿਆਂ ਦੀ ਭਾਜੀ, ਇਹਨਾਂ ਦੀ ਗੱਡੀ ਇਹ ਲਿਆ ਕੇ ਸਾਹਮਣੇ ਮਾਰਿਆ ਇਹਨਾਂ ਨੇ।
ਇਹ ਜਿੱਥੇ ਹੋਇਆ, ਕਿਹੜੀ ਜਗ੍ਹਾ ਦਾ ਇਲਾਕਾ, ਕਿੱਥੇ ਕਰਕੇ ਹੋਇਆ ਜੀ ਇਹ?
ਉਹ ਨਾਲੇ ਦੇ ਲਾਗੇ।
ਬਾਬੇ ਸ਼੍ਰੀ ਚੰਦ ਲਾਗੇ?
ਨਹੀਂ, ਨਹੀਂ, ਪਿੱਛੇ ਹੀ ਆ।
ਮੰਦਿਰ ਤੋਂ ਪਿੱਛੇ।
ਪਿੱਛੇ ਹੀ ਆ ਮਾਤਾ ਦੇ ਮੰਦਿਰ ਹਾਂਜੀ, ਮੈਂ ਕੀਤੀ ਆ।
ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ? ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੈਂ ਤੇ ਇਨਸਾਫ ਮੰਗਦੀ ਸਰ, ਮੈਨੂੰ ਤਾਂ 50 ਲੱਖ ਰੁਪਇਆ ਦਿੰਦੇ ਤਾਂ 60 ਲੱਖ, ਮੈਂ 60 ਨਾਲ ਪੁੱਤ ਮੇਰਾ ਮਿਲ ਜਾਣੀ। ਮੇਰਾ ਪੁੱਤ ਨਹੀਂ ਮਿਲਣਾ ਮੈਨੂੰ। ਮੇਰਾ ਪੁੱਤ ਮਿਲ ਜੇ ਮੈਨੂੰ ਕਿ ਮੇਰਾ ਪੁੱਤ ਦੇ ਦਿਓ, ਮੈਂ ਨਹੀਂ ਤੁਹਾਨੂੰ ਕੁਛ ਕਹਿੰਦੀ, ਮੇਰਾ ਪੁੱਤ ਦੇ ਦੇਣ।
ਹਰਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਹਾਂਜੀ, 88 ਫੁੱਟ ਤੇ।
ਤੇ ਕੀ ਗੱਲਬਾਤ ਹੋਈ, ਜਿਹੜਾ ਉਹ ਬੇਟਾ ਤੁਹਾਡਾ ਸੀ ਕਿ ਕੀ ਸੀ?
ਹਾਂਜੀ, ਬੇਟਾ ਮੇਰਾ ਸੀ।
ਤੇ ਕੀ ਗੱਲਬਾਤ ਹੋਈ ਸਾਰੇ ਦੱਸੋ ਜੀ।
ਗੱਲਬਾਤ ਜੀ, ਮੋਟਰਸਾਈਕਲ ਤੇ ਜਾਣ ਡੇ ਸੀ ਦੋਵੇਂ ਭਰਾ ਜੀ, ਕੰਮ ਤੇ ਛੱਡਣੇ। ਤੇ ਉਧਰੋਂ ਹੀ ਟੈਂਪੂ ਆ ਛੋਟਾ ਹਾਥੀ ਆਉਣ ਡਿਆ ਜਾਂ ਦੁੱਧ ਵਾਲੀ ਡੇਅਰੀ ਵਾਲਾ। ਤੇ ਉਹਨੇ ਹੀ ਵਿੱਚ ਮਾਰ ਦਿੱਤਾ ਵਾ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ ਜੀ 8 ਕੇ 8:15 ਦੇ ਵਿੱਚ ਵਿੱਚ ਸੀ ਜੀ।
ਧੁੰਦ ਦੇ ਕਾਰਨ ਇਹ ਹਾਦਸਾ ਹੋਇਆ ਜਾਂ ਕਿੱਦਾਂ ਸੀ?
ਧੁੰਦ ਤਾਂ ਇੰਨੀ ਵੈਸੇ ਹੈ ਨਹੀਂ ਜੇ, ਬਾਕੀ ਗੱਡੀ ਦਾ ਤਾਂ ਆਉਂਦਾ ਭਾਜੀ ਪਤਾ ਲੱਗਦਾ ਹੀ ਆ ਤਾਂ। ਇਹ ਨਹੀਂ ਵੀ ਗੱਡੀ ਦਾ ਨਹੀਂ ਪਤਾ ਲੱਗਦਾ ਜੀ।
ਤੁਹਾਡਾ ਬੇਟਾ ਕਿਹੜੀ ਜਗ੍ਹਾ ਤੇ ਜਾ ਰਿਹਾ ਸੀ, ਕੰਮ ਤੇ ਜਾ ਰਿਹਾ ਸੀ?
ਕੰਮ ਤੇ ਜਾ
ਹਾਂਜੀ, ਕੰਮ ਤੇ ਜਾ ਰਿਹਾ ਸੀ।
ਰੂਟੀਨ ਦੀ ਤਰ੍ਹਾਂ ਜਾਂਦੇ ਸੀ?
ਹਾਂਜੀ, ਹਾਂਜੀ।
ਕਿਸ ਚੀਜ਼ ਦਾ ਤੁਹਾਡਾ ਬੇਟਾ ਕੰਮ ਕਰਦਾ ਸੀ?
ਧਾਗੇ ਵਾਲੀ ਕਰਦੇ ਕੱਪੜੇ ਤੇ।
ਧਾਗੇ ਵਾਲੀ। ਧਾਗੇ ਵਾਲੀ ਫੈਕਟਰੀ 'ਚ ਸੀ ਜੀ।
ਤੁਸੀਂ ਮਗਰ ਮਗਰ ਜਾਂਦੇ ਹੋ?
ਹਾਂਜੀ, ਹਾਂਜੀ।
ਤੇ ਹੁਣ ਕੀ ਮੰਗ ਕਰਦੇ?
ਮੰਗ ਜੀ ਇਨਸਾਫ ਚਾਹੀਦਾ ਸਾਨੂੰ। ਸਾਡਾ ਬੇਟਾ ਤਾਂ ਹੁਣ ਉੱਠ ਕੇ ਜਾਂ ਠਾ ਦੇਣ ਉਹਨੂੰ।
ਬਸ ਇਹੋ ਹੀ ਹੋਇਆ ਜੀ।
ਤੇ ਗੱਡੀ ਤੇਜ਼ ਸੀ ਜਾਂ ਗੱਡੀ ਹੌਲੀ?
ਗੱਡੀ ਤੇਜ਼ ਸੀ ਜੀ।
ਹੁਣ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ, ਹਾਂਜੀ।
ਜੀ, ਆਪਣਾ ਨਾਮ ਤੇ ਆਪਣੀ ਸੰਸਥਾ ਦਾ ਨਾਮ ਦੱਸ ਕੇ ਕੀ ਅੱਜ
ਹਰਜੀਤ ਸਿੰਘ ਬਦਾਲ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਅੰਮ੍ਰਿਤਸਰ।
ਅੱਜ ਪੀੜਤ ਪਰਿਵਾਰ ਕੋਲ ਪਹੁੰਚੇ, ਕੀ ਹੈ ਸਾਰਾ ਮੈਟਰ?
ਸਰ, ਇਹਨਾਂ ਦੀ ਉਹ ਐਕਸੀਡੈਂਟ ਦੇ ਵਿੱਚ ਬੇਟੇ ਦੀ ਮੌਤ ਹੋਈ ਆ। 18 ਕੁ ਸਾਲ ਮੁੰਡੇ ਦੀ ਜਿਹੜੀ ਉਮਰ ਸੀ ਤੇ ਉਹ ਸਪੀਡ ਦੇ ਵਿੱਚ ਗੱਡੀ ਆ ਰਹੀ ਸੀ ਇੱਕ ਵੇਰਕੇ ਵਾਲਿਆਂ ਦੀ, ਤੇ ਉਹਨਾਂ ਦੇ ਡਾਕੂਮੈਂਟ ਵੀ ਨਹੀਂ ਹੈਗੇ ਗੱਡੀ ਦੇ, ਨਾ ਕੋਈ ਨੰਬਰ ਪਲੇਟ ਆ। ਗੈਰ ਕਾਨੂੰਨੀ ਤਰੀਕੇ ਦੇ ਨਾਲ ਗੱਡੀਆਂ ਇੱਥੇ ਚੱਲ ਰਹੀਆਂ ਤੇ ਉਹਦੇ ਦੌਰਾਨ ਮੁੰਡੇ ਦੀ ਮੌਤ ਹੋ ਜਾਂਦੀ ਆ। ਤੇ ਜਿਹੜਾ ਗਾੜੀ ਉਹਦਾ, ਜਿਹਨੇ ਗੱਡੀ ਗਾੜੀ ਦਿੱਤੀ ਹੋਈ ਆ, ਉਹਦੇ ਨਾਲ ਇਹਨਾਂ ਨੇ ਜਿਹੜੇ ਡਰਾਈਵਰ ਹੈਗੇ ਉਹਨਾਂ ਨੇ ਸੰਪਰਕ ਕੀਤਾ, ਹੁਣ ਉਹ ਅਜੇ ਤੱਕ ਇੱਥੇ ਥਾਣੇ ਪਹੁੰਚੇ ਨਹੀਂ, ਮੌਤ ਨੂੰ ਕੁਝ ਸਮਝਦੇ ਨਹੀਂ ਉਹ।
ਕਿੰਨੇ ਕੁ ਵਜੇ ਦਾ ਟਾਈਮ ਸੀ? ਗੱਡੀ ਧੁੰਦ ਦੇ ਕਾਰਨ ਹੋਇਆ ਜਾਂ ਕੀ ਹਾਦਸਾ?
ਨਹੀਂ, ਧੁੰਦ ਤਾਂ ਉਸ ਟਾਈਮ ਤੇ ਜਦੋਂ ਹੋਇਆ ਉਦੋਂ ਧੁੰਦ ਵਾਲੇ ਦਾ ਕੋਈ ਗੱਲ ਨਹੀਂ ਆ, ਗੱਡੀ ਜ਼ਿਆਦਾ ਤੇਜ਼ ਸੀ, ਇਹਦਾ ਕਰਕੇ ਉਹਦੀ ਮੌਤ ਹੋਈ ਹੈ ਮੁੰਡੇ ਦੀ।
ਤੇ
ਲੇਕਿਨ ਇੱਥੇ ਅਣਗਹਿਲੀ ਇੱਥੇ ਦੇਖਣ ਵਾਲੀ ਇਹ ਆ ਵੀ ਇੱਕ ਬੱਚੇ ਦੀ ਮੌਤ ਹੋ ਜਾਂਦੀ ਆ, ਕਿਸੇ ਨੂੰ ਪਰਵਾਹ ਹੀ ਕੋਈ ਨਹੀਂ ਆ। ਇਹ ਲੋਕ ਜਿਹੜੇ ਆ ਜਾਨਵਰਾਂ ਵਾਲਾ ਹਿਸਾਬ ਸਮਝਦੇ ਆ ਵੀ ਕਿਸੇ ਦੀ ਮੌਤ ਹੋ ਜਾਣੀ, ਕੋਈ ਪਰਵਾਹ ਹੀ ਨਹੀਂ ਸਾਨੂੰ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜਿਹੜੀ ਪਾਰਟੀ ਦੂਜੀ ਵੀ ਆ, ਜਿਹਦੀ ਗੱਡੀ ਆ, ਉਹਨਾਂ ਤੇ ਵੀ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ। ਬਿਨਾਂ ਨੰਬਰ ਪਲੇਟ ਤੋਂ ਗੱਡੀਆਂ ਇੱਥੇ ਚੱਲ ਰਹੀਆਂ, ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀਆਂ। ਅਸੀਂ ਪਾਰਟੀ ਵੱਲੋਂ ਜਿਹੜਾ ਵਾ ਇੱਥੇ ਸਖਤ ਜਿਹੜਾ ਐਕਸ਼ਨ ਲਵਾਂਗੇ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਇਹ ਬੇਟੇ ਬਾਈਕ ਤੇ ਜਾ ਰਹੇ ਸੀ ਜਿਹੜੇ?
ਇਹ ਬਾਈਕ ਤੇ ਸੀਗੇ।
ਇਹ ਦੋਨੋਂ ਬੇਟੇ ਇਕੱਠੇ ਜਾ ਰਹੇ ਸੀ?
ਹਾਂਜੀ, ਹਾਂਜੀ, ਇਹ ਦੋਨੋਂ ਜਾ ਰਹੇ ਸੀ।
ਭਾਜੀ, ਮੇਰਾ ਨਾਮ ਤੇਜਵੀਰ ਸਿੰਘ ਹੈ ਜੀ ਤੇ ਮੈਂ ਗੱਡੀ ਦਾ ਜਿਹੜਾ ਡਰਾਈਵਰ ਹੈਗਾ, ਉਹਨਾਂ ਦਾ ਰਿਲੇਟਿਵ ਹੈਗਾ ਜੀ।
ਇੱਕ ਮਿੰਟ ਭਾਈ, ਬੋਲੋ ਨਾ ਜੀ।
ਤੇ ਕੀ ਗੱਲਬਾਤ ਹੋਈ ਹੈ ਭਾਜੀ ਜਿਹੜੀ?
ਭਾਜੀ, ਇਸ ਤਰ੍ਹਾਂ ਵੀ ਉਹ ਸਵੇਰੇ ਵੇਰਕਾ ਦੁੱਧ ਦੀ ਸਪਲਾਈ ਲੈ ਕੇ ਜਾ ਰਹੇ ਸੀ ਤੇ ਲਗਭਗ ਕੋਈ 8:30, 8:45 ਦਾ ਟਾਈਮ ਸੀ ਉਸ ਟਾਈਮ ਤੇ। ਅੱਜ 28 ਤਰੀਕ ਜੇ, 28 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਕਿੰਨੀ ਧੁੰਦ ਪਈ ਹੈ ਸਵੇਰੇ। ਉਸ ਧੁੰਦ ਦੇ ਕਾਰਨ ਨਾ ਤੇ ਬਾਈਕ ਵਾਲੇ ਨੂੰ ਗੱਡੀ ਨਜ਼ਰ ਆਈ ਹੈ, ਸਿੰਗਲ ਰੋਡ ਸੀ ਜੇ, ਸਿੰਗਲ ਰੋਡ ਕਰਕੇ, ਤੇ ਨਾ ਗੱਡੀ ਵਾਲੇ ਨੂੰ ਬਾਈਕ ਨਜ਼ਰ ਆਈ ਹੈ। ਇੱਕਦਮ ਲਗਭਗ ਅਰਾਊਂਡ 5 ਫੀਟ ਦੇ ਲਾਗੇ ਜਾ ਕੇ ਇੱਕ ਦੂਜੇ ਨੂੰ ਪਤਾ ਲੱਗਿਆ। ਦੋਨਾਂ ਦੀ ਸਪੀਡ ਨਾਰਮਲ ਸੀ। ਇਹ ਨਹੀਂ ਅਸੀਂ ਕਹਿ ਸਕਦੇ ਕਿ ਕੋਈ ਬਾਈਕ ਵਾਲਾ ਤੇਜ਼ ਸੀ ਜਾਂ ਗੱਡੀ ਵਾਲਾ ਤੇਜ਼ ਸੀ, ਦੋਵੇਂ ਨਾਰਮਲ ਸਪੀਡ ਤੇ ਸੀ। ਤੇ ਉਹ ਇੱਕ ਸਾਈਡ ਤੇ ਨਾਲਾ ਸੀ ਵੀਰ ਜੀ, ਇਸ ਕਰਕੇ ਡਰਾਈਵਰ ਨੇ ਗੱਡੀ ਸਿੱਧੀ ਰੱਖੀ ਤੇ ਬਾਈਕ ਵਾਲਾ ਦਾ ਹੈਂਡਲ ਕੰਬ ਗਿਆ, ਦੋਵੇਂ ਇੱਕ ਦੂਜੇ 'ਚ ਵੱਜੇ ਨੇ। ਕੋਈ ਜ਼ਿਆਦਾ ਵੱਡੀ ਐਕਸੀਡੈਂਟ ਨਹੀਂ ਹੋਇਆ, ਪਰ ਉਹ ਬੱਚੇ ਨੂੰ ਸੱਟ ਸੜਕ ਤੋਂ ਲੱਗ ਗਈ, ਜਿਹਦੇ ਕਰਕੇ ਉਹਦਾ ਇਸ ਤਰ੍ਹਾਂ ਦਿੱਕਤ ਹੋ ਗਈ ਹੈ। ਤੇ ਜੋ ਵੀ ਇਸ ਟਾਈਮ ਪ੍ਰਸ਼ਾਸਨ ਦੇ ਅੱਗੇ ਇਹੀ ਬੇਨਤੀ ਹੈ ਕਿ ਇਸ ਨੂੰ ਧੁੰਦ ਦੇ ਵਿੱਚ ਜੋ ਹੋਇਆ ਜਾਂ ਜੋ ਵੀ ਹੋਇਆ, ਦੋਵੇਂ ਗਰੀਬ ਪਰਿਵਾਰ ਨੇ ਤੇ ਦੋਵਾਂ ਨੂੰ ਇਨਸਾਫ ਦਿੱਤਾ ਜਾਏ। ਸਰ, ਹੱਥ ਜੋੜ ਕੇ ਬੇਨਤੀ ਹੈ ਕਿ
ਗੱਡੀਆਂ ਦੇ ਸੁਣਨ ਚ ਆਇਆ ਕਾਗਜ਼ ਕੂਗਜ਼ ਵੀ ਨਹੀਂ ਹੈਗੇ ਗੱਡੀਆਂ ਦੇ ਉਹਨੂੰ?
ਨਹੀਂ ਸਰ, ਗੱਡੀਆਂ ਦੇ ਕਾਗਜ਼ ਮਾਲਕਾਂ ਕੋਲ ਹੁੰਦੇ ਨੇ, ਅਸੀਂ ਡਰਾਈਵਰ ਲੋਕ ਆਂ ਜੀ, ਸਾਡੇ ਕੋਲ ਲਾਇਸੈਂਸ ਹੁੰਦੇ ਜੀ। ਠੀਕ ਹੈ ਜੀ, ਲਾਇਸੈਂਸ ਜਿਹੜਾ ਲੜਕਾ ਗੱਡੀ ਚਲਾ ਰਿਹਾ ਸੀ, ਉਹਨਾਂ ਕੋਲ ਹੈਵੀ ਲਾਇਸੈਂਸ ਹੈਗਾ ਜੀ। ਤੇ ਬਾਕੀ ਜਿਹੜੇ ਗੱਡੀਆਂ ਦੇ ਕਾਗਜ਼ ਦੀ ਗੱਲ ਕਰੀਏ, ਉਹ ਮਾਲਕਾਂ ਕੋਲ ਹੁੰਦੇ ਨੇ, ਪਲੱਸ ਜਾਂ ਡੇਅਰੀ ਵਾਲਿਆਂ ਕੋਲ, ਕੁਛ ਇਸ ਤਰ੍ਹਾਂ ਮਾਲਕ ਸਾਨੂੰ ਦੱਸਦੇ ਨੇ ਕਿ ਡੇਅਰੀ ਵਾਲਿਆਂ ਕੋਲ ਹੁੰਦੇ ਨੇ।
ਇਹ ਭਾਜੀ ਕਿਹੜੀ ਗੱਡੀ ਸੀ ਤੇ?
ਇਹ ਵੀਰ ਜੀ ਛੋਟਾ ਹਾਥੀ ਸੀ ਜੇ ਤੇ ਦੂਸਰੇ ਪਾਸੇ ਲੜਕਾ ਬਾਈਕ ਤੇ ਸੀ ਜੇ।
ਇਹ ਤੁਹਾਡਾ ਜਿਹੜੇ ਆਟੋ ਸੀ, ਕਿਹੜੇ ਵੇਰਕੇ ਦਾ ਸੀ ਕਿ ਕਾਹਦਾ ਸੀ?
ਛੋਟਾ ਹਾਥੀ ਡਿਸਟ੍ਰੀਬਿਊਟਰ ਦਾ ਸੀ ਜੀ, ਰਮਨ ਮਹਾਜਨ ਡਿਸਟ੍ਰੀਬਿਊਟਰ ਦਾ ਸੀ ਜੀ।
ਹੁਣ ਕੀ ਮੰਗ ਕਰਦੇ ਹੋ ਭਾਜੀ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਕੋ ਇਹੀ ਹੈ ਜੀ, ਇਹ ਜੋ ਵੀ ਹਾਦਸਾ ਹੋਇਆ ਇਹ ਧੁੰਦ ਦੇ ਕਾਰਨ ਹੋ ਗਿਆ ਤੇ ਉਸ ਬੱਚੇ ਦਾ ਵੀ ਇਸ ਤਰ੍ਹਾਂ ਨੁਕਸਾਨ ਹੋ ਗਿਆ ਤੇ ਦੋਵਾਂ ਨੂੰ ਇਨਸਾਫ ਮਿਲੇ। ਚਲੋ ਅਸੀਂ ਕਹਿੰਦੇ ਕਿ ਗਲਤੀ ਕਿਸੇ ਦੀ ਵੀ ਨਹੀਂ ਭਾਜੀ ਇਹਨਾਂ ਦੋਨਾਂ 'ਚ, ਨਾ ਉਸ ਬੱਚੇ ਦੀ ਤੇ ਨਾ ਇਸ ਬੱਚੇ ਦੀ, ਇਹ ਦੋਵੇਂ ਮਾਤੜ ਸਾਥੀ ਪਰਿਵਾਰ ਦੇ ਬੱਚੇ ਜੀ।
ਉਹਨਾਂ ਦਾ ਕਹਿਣ ਦਾ ਪਰਿਵਾਰ ਨੇ ਆਰੋਪ ਲਗਾਇਆ ਵੀ ਗੱਡੀ ਬੜੀ ਤੇਜ਼ ਸੀ।
ਸਰ, ਇਹ ਤੇ ਉੱਥੇ ਐਕਸੀਡੈਂਟ ਵਾਲੀ ਜਗ੍ਹਾ ਤੇ ਦੇਖ ਸਕਦੇ ਜੇ ਤੇ ਗੱਡੀ ਦੀ ਸਾਈਡ ਵੀ ਦੇਖ ਸਕਦੇ ਜੇ ਕਿ ਕਿੰਨੀ ਕੁ ਤੇਜ਼ ਗੱਡੀ ਵੱਜੀ ਹੋਏਗੀ। ਇਹ ਤੁਸੀਂ ਬਾਅਦ ਚ ਹੁਣ ਬਾਈਟ ਕਰਨ ਤੋਂ ਬਾਅਦ ਤੁਸੀਂ ਗੱਡੀ ਦੀਆਂ ਵੀ ਫੋਟੋਆਂ ਲੈ ਸਕਦੇ ਹੋ। ਕੋਈ ਐਡੀ ਜ਼ੋਰ ਦੀ ਨਹੀਂ, ਮਤਲਬ ਲਾ ਲਓ ਵੀ ਮੈਂ ਤੁਹਾਨੂੰ ਇਹੀ ਕਹਾਂਗਾ ਕਿ 30-40 ਦੀ ਸਪੀਡ ਤੇ ਗੱਡੀ ਹੋਏਗੀ ਤੇ 30-40 ਦੀ ਸਪੀਡ ਤੇ ਹੀ ਬਾਈਕ ਹੋਏਗੀ। ਧੁੰਦ ਦੇ ਕਾਰਨ ਦੋਵਾਂ ਗੱਡੀਆਂ ਨੂੰ 5 ਫੁੱਟ ਦੇ ਡਿਫਰੈਂਸ ਦੇ ਉੱਤੇ ਪਤਾ ਲੱਗਿਆ ਕਿ ਆਹਮੋ ਸਾਹਮਣੇ ਕੁਝ ਹੈਗਾ ਏ। ਉਸ ਕਰਕੇ ਸਰ ਇਹ ਗੱਡੀਆਂ ਆਪਸ 'ਚ ਵੱਜ ਗਈਆਂ ਜੀ।
ਹਾਂਜੀ ਸਰ, ਕੀ ਜਿਹੜਾ ਬਾਬੇ ਸ਼੍ਰੀ ਚੰਦ ਲਾਗੇ ਐਕਸੀਡੈਂਟ ਹੋਇਆ, ਕੀ ਗੱਲ ਕਰ?
ਮੈਂ ਜੀ ਉਹ ਕਾਰਵਾਈ ਕਰ ਰਿਹਾ।
ਹਾਂਜੀ।
ਜੋ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਹਾਂਜੀ। ਕਹਿੰਦੇ ਵੇਰਕੇ ਦੀ ਗੱਡੀ ਦੱਸਿਆ ਜਾ ਰਿਹਾ ਵੀ ਵੇਰਕੇ ਬੂਥ ਦੀ ਗੱਡੀ ਹੈ।
ਭਾਜੀ, ਇਹ ਮਤਲਬ ਕੰਪਲੀਟ ਕਲੀਅਰ ਕਰਕੇ ਤੁਹਾਨੂੰ ਦੱਸ ਦਾਂਗੇ ਜੀ।
ਹਾਂਜੀ।
ਮੁੜ।